ਅੱਜ ਜ਼ਿਲ੍ਹੇ ਸੰਗਰੂਰ ਦੇ ਪਿੰਡ ਰੁਲਦੂ ਵਾਲਾ ਸਿੰਘ 'ਚ ਖੜੇ ਆ, ਬੜੀ ਖੁਸ਼ੀ ਦਾ ਮੌਕਾ ਹੈ। ਪਿਛਲੇ ਦਿਨੀ ਵੀ ਤੀਆਂ ਦਾ ਮੇਲਾ ਇੱਥੇ ਲੱਗਿਆ, ਡਾਕਟਰ ਸਾਹਿਬ ਨੇ ਉਹ ਬੱਚੀਆਂ ਨੂੰ ਸੰਧਾਰੇ ਦਿੱਤੇ, ਮਾਨ ਸਨਮਾਨ ਕੀਤਾ, ਜਿਹੜੇ ਮੈਚ ਵੀ ਹੋਏ, ਸ਼ੋਅ ਮੈਚ ਹੋਏ, ਤੇ ਮੁਬਾਰਕਾਂ ਜਨਮ ਦਿਨ ਦੀਆਂ।
ਤੁਸੀਂ ਜੀ ਹਾਂਜੀ, thank you, thank you.
ਤੇ ਇੱਕ ਵਾਰੀ ਫੇਰ ਬੇਟਾ IPS ਬਣਿਆ, ਇਲਾਕੇ ਨੂੰ ਪੂਰੇ ਸਾਰਿਆਂ ਨੂੰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨੇ। ਅੱਜ ਕੀ ਕਹਿਣਾ ਚਾਹੁੰਦੇ?
ਅੱਜ ਇਸ ਮੇਰੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਜਿਹੜਾ ਮੈਂ ਅੱਜ ਇਹ ਪਿੰਡ ਰੁਲਦੂ ਸਿੰਘ ਵਾਲਾ, ਹਲਕਾ ਧੂਰੀ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਇਹ ਪ੍ਰੋਗਰਾਮ, ਧਾਰਮਿਕ ਪ੍ਰੋਗਰਾਮ ਰੱਖਿਆ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਨੇ। ਇਸ ਤੋਂ ਉਪਰੰਤ ਲੰਗਰ ਟੁੱਟ ਵਰਤ ਰਿਹਾ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੈ।
ਤੇ ਹਾਂਜੀ
ਅੱਜ ਡਾਕਟਰ ਸਾਹਿਬ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਅਸੀਂ ਵੀ ਦਿੱਤੀਆਂ, ਬੇਟਾ IPS ਬਣਿਆ ਤੇ ਤੁਸੀਂ ਵੀ ਯੂਥ ਨੂੰ ਰਿਪਰੈਜ਼ੈਂਟ ਕਰਦੇ ਹੋ, ਕਾਂਗਰਸ ਪਾਰਟੀ ਦੇ ਵੀ ਨੁਮਾਇੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਤੇ ਜੀ ਬਈ ਜੀ, ਸਾਡੇ ਲਈ, ਸਾਡੇ ਹਲਕੇ ਲਈ ਤੇ ਸਾਡੇ ਪਿੰਡ ਰੁਲਦੂਵਾਲ ਲਈ ਇਹ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਡਾਕਟਰ ਕਰਮਜੀਤ ਸਿੰਘ ਜੀ ਦੇ ਬੇਟਾ ਜੀ ਗੁਰਸਿਮਰਤ ਸਿੰਘ ਨੇ IPS ਕੀਤੀ ਹੈ। ਸਾਡੇ ਲਈ ਬਹੁਤ ਵੱਡੀ ਮਾਣ ਦੀ ਗੱਲ ਹੈ। ਅਸੀਂ ਹਰ ਇੱਕ ਪੇਰੈਂਟਸ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬਾਹਰ ਦਾ ਭੁਲੇਖਾ ਕੱਢ ਕੇ ਨਾ ਤੁਸੀਂ ਆਪਦੇ ਬੱਚਿਆਂ ਨੂੰ ਯਾਰ ਇੱਥੇ IPS IAS ਕਰਾਓ।
ਬਾਬਾ ਨਾਨਕ ਸੰਗ ਤੇ ਪਾਣੀ ਲੱਗਿਆ ਗਊਆਂ ਦਾ ਬੇਲੀਆਂ ਹੋ। ਕਾਲੂ ਜੀ ਨੇ ਸੋਟੀ ਹੱਥ ਫੜਾ ਕੇ ਹੋ।
ਤੁਹਾਡੇ ਮਿੱਤਰ ਦਾ ਜਨਮ ਦਿਨ ਵੀ ਅੱਜ, ਬੇਟਾ IPS ਵੀ ਬਣਿਆ ਤੇ ਤੁਸੀਂ ਖੁਦ UPSC ਦੇ ਵਿੱਚ ਰਹੇ ਹੋ, ਪੜ੍ਹੇ ਹੋ, ਪੜ੍ਹਾਈ ਕੀਤੀ ਹੈ, ਵੱਡੇ ਅਫਸਰ ਬਣੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲਾਂ ਤਾਂ ਡਾਕਟਰ ਕਰਮਜੀਤ ਨੂੰ ਬਹੁਤ ਬਹੁਤ ਮੁਬਾਰਕ ਜਨਮ ਦਿਨ ਦੀ, ਤੇ ਦੂਸਰਾ ਬੇਟਾ ਗੁਰਸਿਮਰਤ, ਉਹਨਾਂ ਨੂੰ ਲੱਖ ਲੱਖ ਮੁਬਾਰਕਾਂ, ਉਹਨਾਂ ਦੇ ਨਾਲ ਸਾਰੇ ਪਿੰਡ ਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਤੇ ਏਰੀਏ ਨੂੰ ਮਾਣ ਹੈ, ਕਿਉਂਕਿ ਜ਼ਿਲ੍ਹੇ ਵਿੱਚੋਂ ਹੀ ਕੁਛ ਕੁ ਲੋਕ ਹੁੰਦੇ ਨੇ। ਜਿਸ ਤਰ੍ਹਾਂ ਮੈਂ ਜਦੋਂ ਆਪਣੀ ਗੱਲ ਕਰਾਂ ਤਾਂ ਮੈਂ ਜਦੋਂ ਸਿਲੈਕਟ ਹੋਇਆ ਤਾਂ ਮੈਂ ਪੂਰੇ ਪੰਜਾਬ ਚੋਂ ਇੱਕੋ ਬੰਦਾ ਸੀਗਾ ਜਿਹੜਾ IRS ਵਿੱਚ ਹੈ। ਪੂਰੇ ਪੰਜਾਬ 'ਚ ਨਾ ਹਰਿਆਣੇ ਦਾ, ਨਾ ਹਿਮਾਚਲ ਦਾ, ਨਾ ਜੰਮੂ ਕਸ਼ਮੀਰ ਦਾ, ਨਾਰਥ ਇੰਡੀਆ ਵਿੱਚੋਂ ਇੱਕ ਬੰਦਾ ਮੈਂ ਉੱਥੇ ਅਕੈਡਮੀ 'ਚ ਪਹੁੰਚਿਆ।
ਨਾਰਥ ਜ਼ੋਨ ਚੋਂ ਉਹਨਾਂ ਸਮਿਆਂ ਦੇ ਵਿੱਚ ਮੈਂ ਇਕੱਲਾ ਹੀ ਸੀਗਾ ਜਿਹੜਾ UPSC 'ਚ ਆਇਆ ਸੀਗਾ। ਹੁਣ ਆਪਾਂ ਸਾਰੇ ਬੱਚੇ ਇਹ ਕਹਿੰਦੇ ਆ ਕਿ ਮੈਨੂੰ ਨੌਕਰੀ ਨਹੀਂ ਮਿਲਦੀ, ਮੈਨੂੰ ਨੌਕਰੀ ਨਹੀਂ ਮਿਲਦੀ, ਮੈਨੂੰ ਸਰਕਾਰੀ ਨੌਕਰੀ ਦਵਾ ਦਿਓ। ਸਰਕਾਰੀ ਨੌਕਰੀ ਲੈਣ ਦੇ ਲਈ ਕੰਪੀਟੀਸ਼ਨ ਦਾ ਕਿਸੇ ਨੂੰ ਨਹੀਂ ਪਤਾ।
ਡਾਕਟਰ ਸਾਹਿਬ ਦੇ ਬੇਟੇ ਨੇ IPS ਬਣੇ ਨੇ। ਉਹਨਾਂ ਨੇ ਪਹਿਲੇ ਦਿਨ ਵੀ ਪਿੰਡ 'ਚ ਸਮਾਗਮ ਕਰਵਾਇਆ ਸੀਗਾ, ਤੀਆਂ ਦਾ ਪ੍ਰੋਗਰਾਮ ਕਰਵਾਇਆ ਸੀ ਤੇ ਅੱਜ ਵੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਗੱਲ ਹੈ, ਨਗਰ ਨੇ ਖੁਸ਼ੀ ਨਾਲ ਬੱਚੇ ਦੇ IPS select ਹੋਣ ਤੇ ਵਧੀਆ ਉਪਰਾਲਾ ਕੀਤਾ। ਕੁਝ ਹੋਰ ਬੱਚਿਆਂ ਨੂੰ ਵੀ ਦੇਖ ਕੇ ਉਹਨਾਂ ਨੂੰ ਲੱਗੂ ਕਿ ਅਸੀਂ ਆਪਣਾ ਅੱਗੇ ਵਧੀਏ, ਪੜ੍ਹੀਏ, ਲਗਨ ਲੱਗੂ ਬੱਚਿਆਂ ਨੂੰ।
ਤੋਰੇ ਪਾਲੂ ਜੀ ਨੇ ਸੋਟੀ ਹੱਥ ਫੜਾ ਕੇ, ਝਾਟੇ ਗਊਆਂ ਬਾਬੇ ਨੇ ਪੈਰੀ ਵਿਛੜੀਆਂ ਨੇ, ਆਪ ਪੈ ਗਏ ਪੂਰੀ ਕੱਲਰ ਵਿੱਚ ਵਿਛਾ ਕੇ। ਜਦੋਂ ਪਤਾ ਲੱਗੀ ਸਤਿਗੁਰ ਦੇ ਸਰੀਰ ਨੂੰ, ਮੈਂ ਸਦਕੇ ਸਪਨੇ ਛਾਇਆ ਕਰਨੀ ਬਖਸ਼ਲੀ ਦੇ ਆਤੇ।
ਅੱਜ ਆਪਾਂ ਡਾਕਟਰ ਸਾਹਿਬ ਦੀ ਸਿਸਟਰ ਨਾਲ ਗੱਲ ਕਰਾਂਗੇ। ਉਹਨਾਂ ਦਾ ਜੋ ਭਤੀਜਾ ਹੈ, ਉਹ ਇੰਨਾ ਵੱਡਾ IPS officer ਬਣਿਆ ਹੈ। ਤਾਂ ਉਹਨਾਂ ਤੋਂ ਪੁੱਛਦੇ ਹਾਂ ਇਸ ਖੁਸ਼ੀ ਦੇ ਮੌਕੇ ਤੇ ਉਹ ਕੀ ਕਹਿਣਾ ਚਾਹਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਅੱਜ ਬਹੁਤ ਜ਼ਿਆਦਾ, ਜਿਹਦਾ ਕਿ ਮੈਂ ਬਿਆਨ ਸ਼ਬਦਾਂ ਵਿੱਚ ਕਰ ਨਹੀਂ ਸਕਦੀ, ਸਾਡੇ ਭਤੀਜੇ ਦੇ IPS ਬਣਨ ਤੇ ਸਾਨੂੰ ਇੰਨੀ ਖੁਸ਼ੀ ਹੋਈ ਹੈ।
ਓਏ ਫੇਰ ਮਨਾਈਏ ਦੁਰਗ ਸ਼ਾਹ, ਉਹ ਕੌਣ ਮਰਾਸੀ ਪੱਟਾ ਪਾਸਾਂ ਨਾਲ ਰਾਜੇ ਨੇ ਕੱਢ ਲਿਆ।
ਤੁਹਾਡੇ ਪਿੰਡ ਰੁਲਦੂ ਸਿੰਘ ਵਾਲਾ ਦਾ ਜੋ ਨੌਜਵਾਨ ਹੈ ਡਾਕਟਰ ਗੁਰਸਿਮਰਤ ਸਿੰਘ, ਉਹ IPS ਬਣੇ ਨੇ, ਤੁਹਾਡੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ ਤੇ ਅੱਜ ਸਮਾਗਮ ਰੱਖਿਆ ਗਿਆ ਉਹਨਾਂ ਦੇ IPS ਬਣਨ ਦੀ ਖੁਸ਼ੀ 'ਚ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਜੀ ਉਹ IPS ਬਣੇ ਨੇਗੇ ਤੇ ਨਾਲੇ ਜੀ ਸਾਡੇ ਪਿੰਡ 'ਚ ਇਹਨਾਂ ਨੇ ਪਹਿਲਾਂ ਤੀਜ ਤਿਉਹਾਰ ਕਰਾਇਆ ਜੀ, ਤੀਆਂ ਦਾ ਤਿਉਹਾਰ ਮਨਾਇਆ ਗਿਆ ਗਾ ਤੇ ਅੱਜ ਫਿਰ ਤੋਂ ਜੀ ਇਹਨਾਂ ਨੇ ਅਖੰਡ ਪਾਠ ਰਖਵਾਏ ਗਏ ਨੇ ਜੀ, ਅੱਜ ਉਹਨਾਂ ਦੇ ਭੋਗ ਪਏ ਨੇਗੇ ਤੇ ਸ਼ਾਮ ਨੂੰ ਪ੍ਰੋਗਰਾਮ ਫੇਰ ਕਰਵਾਇਆ ਗਿਆ ਗਾ ਜੀ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਜੀ ਇਹ ਸਾਡੇ ਪਿੰਡ ਨੂੰ ਨਾਲ ਲੈ ਕੇ ਚੱਲ ਰਹੇ ਨੇਗੇ।
ਤੇ ਡਾਕਟਰ BR Ambedkar ਸਾਹਿਬ ਨੇ ਆਪਣਾ ਕਨਸਟੀਟਿਊਸ਼ਨ ਲਿਖਿਆ, ਸੰਵਿਧਾਨ ਲਿਖਿਆ, ਉਹ ਸੰਵਿਧਾਨ ਲਾਗੂ ਹੋਇਆ। ਉਹ ਸੰਵਿਧਾਨ ਲਾਗੂ ਹੋਣ ਨਾਲ ਸਾਡਾ ਰਾਈਟ ਟੂ ਇਕੁਐਲਿਟੀ ਆਇਆ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਪੜ੍ਹਨਾ ਸ਼ੁਰੂ ਕੀਤਾ, ਪੜ੍ਹਨ ਤੋਂ ਬਾਅਦ UPSC ਹੋਰ ਜਿੰਨੇ ਵੀ ਪੈਟਰਨ ਨੇ ਉਹ ਆਪਾਂ ਮੁਕਾਮ ਹਾਸਲ ਕੀਤੇ।
ਪੰਜਾਬ ਤਾਂ ਬਾਹਰ ਤੁਰਿਆ ਫਿਰਦਾ ਹੈ, ਪੰਜਾਬ ਦਾ ਬੱਚਾ ਕੋਈ ਪੜ੍ਹਦਾ ਹੀ ਨਹੀਂ ਤਾਂ ਬਾਹਰਲੀਆਂ ਸਟੇਟਾਂ ਤੋਂ ਹੀ ਲੱਗਣੇ ਨੇ। ਔਰ ਤੁਸੀਂ ਆਪਦੇ ਪਾਣੀਆਂ ਦਾ ਮੁੱਦਾ, ਕੋਈ ਵੀ ਚੀਜ਼ ਹੈ, ਤੁਸੀਂ ਹਰਿਆਣੇ ਰਾਜਸਥਾਨ ਨੂੰ ਕਿੱਦਾਂ ਰੋਕ ਸਕਦੇ ਹੋ ਜਦੋਂ IPS IAS ਤਾਂ ਉਹਨਾਂ ਦੇ ਬੈਠੇ ਨੇ ਤੁਹਾਡੇ ਤੇ ਆਏ।
ਉਹਨਾਂ ਦੇ ਬੈਠੇ। ਜੀ ਜੀ, ਵੀ ਜੇ ਬੱਚੇ ਪੜ੍ਹੇ ਹੋਣਗੇ ਤਾਂ ਉਹ ਇਸ ਤਰ੍ਹਾਂ ਦੀ ਦੌਲਤ ਹੋਏਗੀ ਜਿਹੜੀ ਜਿੰਨੀ ਵੰਡਾਂਗੇ ਉਨੀ ਵੱਧਦੀ ਜਾਊਗੀ। ਡਾਕਟਰ ਸਾਹਿਬ ਦੇ ਬੜੇ ਅੱਛੇ ਵਿਚਾਰ ਨੇ। ਉਦੋਂ ਤੁਹਾਡੇ ਮਤਲਬ ਬੰਦੇ ਦੇ ਪੜ੍ਹਨ ਦੀ ਚਾਹਨਾ ਹੁੰਦੀ ਸੀ ਵੀ ਮੈਂ ਪੜ੍ਹਾਂ, ਸਾਧਨ ਘੱਟ ਸੀ। ਅੱਜ ਸਾਧਨ ਬਹੁਤ ਨੇ ਪਰ ਬੱਚਿਆਂ ਦੇ ਵਿੱਚ ਚਾਹਨਾ ਹੈ ਨਹੀਂ। ਕੀ ਕਹਿਣਾ ਚਾਹੁੰਦੇ ਹੋ?
ਇਹਦਾ ਮੇਨ ਮੈਂ ਜੋ ਕਹਿ ਰਿਹਾ ਸੀ, ਮੋਟੀਵੇਸ਼ਨ ਦੀ ਜ਼ਰੂਰਤ ਹੈ। ਪਿੰਡਾਂ ਵਿੱਚ ਜਿਹੜੇ ਸਕੂਲ ਨੇ ਜਾਂ ਕਾਲਜ ਨੇ ਜਾਂ ਯੂਨੀਵਰਸਿਟੀਆਂ ਨੇ, ਉੱਥੇ ਬੱਚਿਆਂ ਨੂੰ ਮੋਟੀਵੇਟ ਕਰਨਾ ਚਾਹੀਦਾ, ਕਿਉਂਕਿ ਮੋਟੀਵੇਸ਼ਨ ਤੋਂ ਉਹਨੂੰ ਲੱਗਦਾ ਅੰਧੇਰਾ ਕਿ ਕੁਛ ਨਹੀਂ ਦਿਖਾਈ ਦਿੰਦਾ ਅੱਗੇ, ਕਿਉਂਕਿ ਜਿਹੜਾ ਇਹ ਕੰਪੀਟੀਸ਼ਨ ਹੈ UPSC ਦਾ ਹਰ ਸਾਲ ਪਲੈਨਡ ਹੈ।
ਜੀ ਜੀ ਜੀ
ਬਹੁਤ ਜ਼ਿਆਦਾ ਖੁਸ਼ੀ ਹੈ ਜੋ ਕਿ ਸਾਨੂੰ ਅੱਜ ਸਾਡਾ ਧਰਤੀ ਤੇ ਪੱਬ ਨਹੀਂ ਲੱਗਦਾ ਤੇ ਸਾਡੇ ਪਿੰਡ ਦਾ ਇੱਕ ਨੌਜਵਾਨ ਬੱਚਾ ਜਿਹਨੇ ਇੰਨੀ ਤਰੱਕੀ ਕਰਕੇ ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ, ਜਿਹੜਾ ਕਿ ਅੱਜ ਸਾਰੀ ਦੁਨੀਆ ਤੇ ਪੰਜਾਬ ਚ ਆਲ ਵਰਲਡ 'ਚ ਸਾਡੇ ਭਤੀਜੇ ਦਾ ਨਾਮ ਅੱਜ ਚੱਲ ਰਿਹਾ ਹੈ।
ਖਿਡਾਰਨਾਂ ਬਾਰੇ ਦੱਸੋ ਬੇਟਾ, ਕਿਹੜੇ ਕਿਹੜੇ ਖਿਡਾਰਨ ਨੇ? ਗੱਲ।
ਤੁਹਾਡੇ ਪਿੰਡ ਰੁਲਦੂ ਸਿੰਘ ਵਾਲੇ ਦਾ ਨੌਜਵਾਨ IPS ਬਣਿਆ, ਉਹਨਾਂ ਦੇ IPS ਬਣਨ ਦੀ ਖੁਸ਼ੀ ਵਿੱਚ ਉਹਨਾਂ ਦੇ ਪਿਤਾ ਡਾਕਟਰ ਕਰਮਜੀਤ ਸਿੰਘ ਵੱਲੋਂ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
Very good, good, good.
ਡਾਕਟਰ ਕਰਮਜੀਤ ਸਿੰਘ ਉਹਨਾਂ ਦੇ ਬੇਟੇ IPS ਬਣੇ ਨੇ। ਸਾਨੂੰ ਬਹੁਤ ਮਾਣ ਮਹਿਸੂਸ ਹੋਇਆ, ਬਹੁਤ ਪ੍ਰਾਊਡ ਫੀਲ ਹੋਇਆ ਤੇ ਸਾਨੂੰ ਬਹੁਤ ਖੁਸ਼ੀ ਹੈ ਜੀ। ਇਹਨਾਂ ਨੂੰ ਲੱਖ ਲੱਖ ਵਧਾਈਆਂ।
ਡਾਕਟਰ ਸਾਹਿਬ ਦਾ ਜਨਮ ਦਿਨ ਸੀ, ਤੁਸੀਂ ਵੀ ਪਹੁੰਚੇ ਹੋ ਇਸ ਮੌਕੇ ਤੇ, ਤੁਸੀਂ ਕੀ ਕਹਿਣਾ ਚਾਹੋਗੇ?
ਡਾਕਟਰ ਸਾਹਿਬ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ, ਦਿਨ ਦੁੱਗਣੀ ਰਾਤ ਚੌਗੁਣੀ ਹੋਰ ਤਰੱਕੀ ਕਰਨ, ਅੱਗੇ ਵੀ ਪਰਮਾਤਮਾ ਦੀ ਬਹੁਤ ਕਿਰਪਾ ਹੈ, ਹੋਰ ਵੀ ਹੋਵੇ।
ਓਏ ਨਲ ਰਾਜੇ ਨੇ ਕੱਢ ਲਿਆ ਚੀਰ ਕੇ ਸੱਚਾ ਪੱਟ, ਇਹ ਪਹਿਲਾਂ ਲੈ ਲਿਆ ਕਹਿਰਵਾ।
ਸਭ ਜਿੱਦਾਂ UPSC ਦੀ ਤਿਆਰੀ ਵਾਸਤੇ ਫ੍ਰੀ ਚੈਨਲ ਇਹਨਾਂ ਨੇ ਇੱਕ ਕਿਹਾ ਵੀ ਮੈਂ ਕਰਾਂਗਾ ਬੱਚਿਆਂ ਨੂੰ, ਉਹਦੇ ਵਿੱਚ ਤੁਸੀਂ ਕਿਸ ਤਰ੍ਹਾਂ ਦਾ ਸਾਥ ਦਿਓਗੇ?
ਉਹਦੇ ਵਿੱਚ ਉਹੀ ਡਾਕਟਰ ਸਾਹਿਬ ਨੇ ਦੱਸਿਆ ਨਾ, ਜਾਂ ਪਿੰਡ ਵਿੱਚ ਵੀ ਬੱਚੇ ਬਾਹਰ ਨਹੀਂ ਜਾਂਦੇ, ਕੁਛ 5-7 ਬੱਚੇ ਤਿਆਰ ਹੋ ਜਾਣ, ਅਸੀਂ ਆਪਣਾ ਟਾਈਮ ਕੱਢ ਕੇ ਸਪੈਸ਼ਲੀ ਇੱਥੇ ਉਹਨਾਂ ਦੀ ਕੋਚਿੰਗ ਵਾਸਤੇ ਆਇਆ ਕਰਾਂਗੇ। ਇੱਦਾਂ ਸਾਡੇ ਨਾਲ ਦੇ ਹੋਰ ਲੋਕ ਜਿਹੜੇ ਪੜ੍ਹੇ ਲਿਖੇ ਸਾਡੇ ਨਾਲ ਦੇ ਸਾਥੀ ਨੇ, ਉਹਨਾਂ ਨੂੰ ਨਾਲ ਲੈ ਕੇ ਅਸੀਂ ਇੱਕ ਪਿੰਡ ਨੂੰ ਡਿਵੈਲਪ ਕਰ ਸਕਦੇ ਹਾਂ, ਅਡਾਪਟ ਕਰ ਲਾਂਗੇ ਪਿੰਡ ਨੂੰ। ਫਿਰ ਪਿੰਡ ਦੇ ਵਿੱਚ ਆਓ, ਅਸੀਂ ਤੁਹਾਨੂੰ ਫ੍ਰੀ ਆ ਕੇ ਚੱਲ ਕੇ ਆਵਾਂਗੇ, ਤੁਹਾਡਾ ਇੱਥੇ ਟਾਈਮ ਲਗਾ ਕੇ ਫਿਰ ਵਾਪਸ ਜਾਵਾਂਗੇ, ਹੋਰ ਦੂਸਰਾ ਪਿੰਡ ਦੇਖਾਂਗੇ।
ਸਰਕਾਰਾਂ ਦੀ ਆਪਾਂ ਗੱਲ ਕਰੀਏ, ਸਰਕਾਰਾਂ ਤੱਕ ਕੋਈ ਗੱਲ ਪਹੁੰਚਾਉਣੀ ਚਾਹੁੰਦੇ ਹੋ ਵੀ ਸਾਡੇ ਜਿਹੜੇ ਬੱਚੇ ਨੇ ਵਿਦੇਸ਼ਾਂ ਦੀ ਜਗ੍ਹਾ ਤੇ ਇੱਥੇ ਪੜ੍ਹ ਲਿਖ ਕੇ ਅਫਸਰ ਬਣਨ, ਕਿਤੇ ਨਾ ਕਿਤੇ ਜੌਬ ਕਰਨ?
ਮੈਂ punjab sarkar, ਜਿਹੜੀ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਆਨਰੇਬਲ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਡਾਕਟਰ ਨੇ, ਜਿਹੜੇ ਮੈਨੂੰ ਅੱਛੀ ਤਰ੍ਹਾਂ ਜਾਣਦੇ ਵੀ ਨੇ, ਉਹਨਾਂ ਨਾਲ ਵੀ ਕਈ ਵਾਰ ਗੱਲ ਹੋਈ ਹੈ। ਉਹ ਚਾਹੁੰਦੇ ਨੇ, ਉਹ ਵੀ ਸਰਕਾਰ ਵੀ ਚਾਹੁੰਦੀ ਹੈ ਕਿ ਆਪਾਂ ਬਰਡਵਾਲ ਸਕੂਲ ਹੈ ਸਰ ਸਾਡੇ ਕੋਲ, ਬਰਡਵਾਲ ਸਕੂਲ ਦੇ ਵਿੱਚ BA ਦੇ ਬੱਚੇ ਹੈਗੇ ਨੇ, ਉਹਨਾਂ ਦੀ ਓਰੀਐਂਟੇਸ਼ਨ ਦਿੱਤੀ ਜਾ ਸਕਦੀ ਹੈ। ਉਹਨਾਂ ਨੇ ਇੱਕ ਵਾਰ ਉੱਥੇ ਇੱਕ ਓਰੀਐਂਟੇਸ਼ਨ ਕਲਾਸ ਵੀ ਲਈ ਹੈ।
ਡਾਕਟਰ ਗੁਰਸਿਮਰਤ ਸਿੰਘ ਜੀ ਦੇ IPS ਬਣਨ ਦੀ ਖੁਸ਼ੀ ਵਿੱਚ ਸਮਾਗਮ ਕੀਤਾ ਗਿਆ, ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਗੁਰਸਿਮਰਨ ਸਿੰਘ ਜੀ ਡਾਕਟਰ ਸਾਹਿਬ ਜੀ ਨੂੰ ਬਹੁਤ ਵਧਾਈਆਂ ਨੇ ਜੀ। ਇਹਨਾਂ ਦਾ ਬੇਟਾ SPIC ਬਣੇ ਨੇ ਜੀ, ਸਾਨੂੰ ਬਹੁਤ ਖੁਸ਼ੀ ਹੈ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਜਿਸ ਤਰ੍ਹਾਂ ਇੱਕ ਕਹਾਵਤ ਬਣੀ ਹੋਈ ਹੈ, ਡਾਕਟਰ ਸਾਹਿਬ ਵੀ ਅਕਸਰ ਕਹਿੰਦੇ ਨੇ ਵੀ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਅੱਜ ਜ਼ਿਲ੍ਹੇ ਸੰਗਰੂਰ ਦੇ ਪਿੰਡ ਰੁਲਦੂ ਵਾਲਾ ਸਿੰਘ 'ਚ ਖੜੇ ਆ, ਬੜੀ ਖੁਸ਼ੀ ਦਾ ਮੌਕਾ ਹੈ। ਪਿਛਲੇ ਦਿਨੀ ਵੀ ਤੀਆਂ ਦਾ ਮੇਲਾ ਇੱਥੇ ਲੱਗਿਆ, ਡਾਕਟਰ ਸਾਹਿਬ ਨੇ ਉਹ ਬੱਚਿਆਂ ਨੂੰ ਸੰਧਾਰੇ ਦਿੱਤੇ, ਮਾਨ ਸਨਮਾਨ ਕੀਤਾ, ਜਿਹੜੇ ਮੈਚ ਵੀ ਹੋਏ, ਸ਼ੋਅ ਮੈਚ ਹੋਏ, ਬਾਕਸਿੰਗ ਦੀਆਂ ਲੜਕੀਆਂ ਆਈਆਂ, ਅਸੀਂ ਵੀ ਪਹੁੰਚੇ, ਖਬਰਾਂ ਵੀ ਨਸ਼ਰ ਕੀਤੀਆਂ। ਅੱਜ ਡਾਕਟਰ ਸਾਹਿਬ ਦਾ ਜਨਮ ਦਿਨ ਹੈ। ਡਾਕਟਰ ਕਰਮਜੀਤ ਸਿੰਘ MBBS, MD, LLB ਤੇ PCS, ਤੇ ਉਹਨਾਂ ਦਾ ਬੇਟਾ ਜਿਹੜਾ ਪਹਿਲਾਂ ਵੀ ਅਸੀਂ ਦੱਸ ਚੁੱਕੇ ਹਾਂ ਵੀ IPS ਬਣਿਆ, ਪੂਰੇ ਇਲਾਕੇ ਦਾ ਨਾਮ ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਆਪਣੇ ਪਿੰਡ ਦਾ ਤੇ ਇਲਾਕੇ ਦਾ ਨਾਮ ਰੌਸ਼ਨ ਕੀਤਾ। ਅੱਜ ਅਖੰਡ ਪਾਠ ਸਾਹਿਬ ਕਰਾਏ ਗਏ, ਸਮਾਪਤੀ ਤੋਂ ਬਾਅਦ ਸਾਰੇ ਇਕੱਠੇ ਹੋਏ ਨੇ, ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਤੁਸੀਂ ਜੀ।
ਤੇ ਮੁਬਾਰਕਾਂ ਜਨਮ ਦਿਨ ਦੀਆਂ, ਤੇ ਇੱਕ ਵਾਰੀ ਫੇਰ ਬੇਟਾ IPS ਬਣਿਆ, ਇਲਾਕੇ ਨੂੰ ਪੂਰੇ ਸਾਰਿਆਂ ਨੂੰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨੇ।
ਹਾਂਜੀ, thank you, thank you.
ਅੱਜ ਕੀ ਕਹਿਣਾ ਚਾਹੁੰਦੇ?
ਅੱਜ ਇਸ ਮੇਰੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਜਿਹੜਾ ਮੈਂ ਅੱਜ ਇਹ ਪਿੰਡ ਰੁਲਦੂ ਸਿੰਘ ਵਾਲਾ, ਹਲਕਾ ਧੂਰੀ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਇਹ ਪ੍ਰੋਗਰਾਮ, ਧਾਰਮਿਕ ਪ੍ਰੋਗਰਾਮ ਰੱਖਿਆ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਨੇ, ਇਸ ਤੋਂ ਉਪਰੰਤ ਲੰਗਰ ਟੁੱਟ ਵਰਤ ਰਿਹਾ। ਤੇ ਮੇਨ ਇਹ ਸਾਰਾ ਕੰਮ ਕਰਨ ਦਾ ਜਿਹੜਾ ਇੱਕੋ ਹੀ ਮੋਟਿਵ ਹੈ, ਉਹ ਮੋਟਿਵ ਇਹ ਹੈ ਕਿ ਜਿਸ ਤਰ੍ਹਾਂ ਅਸੀਂ ਤੇ ਡਾਕਟਰ ਗੁਰਸਿਮਰਤ ਸਿੰਘ, ਡਾਕਟਰ ਜਗਤਾਰ ਸਿੰਘ ਤੇ ਇੱਥੋਂ ਦੇ ਹੋਰ ਜਿਹੜੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਆਫੀਸਰ ਨੇ, ਇੱਕ ਲੜਕਾ ਧੂਰੀ ਤੋਂ ਵੀ IPS ਹੋਇਆ ਤੇ ਇੱਦਾਂ ਵੀ ਦੋ ਤਿੰਨ ਬੱਚੇ ਹੋਏ ਨੇ ਇਸ ਤਰ੍ਹਾਂ, ਪਾਤੜਾਂ ਤੋਂ ਵੀ ਇੱਕ ਲੜਕਾ ਹੋਇਆ ਲਾਰਸਨ ਸਿੰਗਲਾ, ਤੇ ਸਿਲੈਕਸ਼ਨ ਹੋਈ ਹੈ।
ਜੀ,
ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਡਾਕਟਰ ਜਗਤਾਰ ਜੀ ਨੇ, ਕਿ ਨਾਰਥ ਜ਼ੋਨ ਚੋਂ ਉਹਨਾਂ ਸਮਿਆਂ ਦੇ ਵਿੱਚ ਮੈਂ ਇਕੱਲਾ ਹੀ ਸੀਗਾ ਜਿਹੜਾ UPSC 'ਚ ਆਇਆ ਸੀਗਾ। ਹੁਣ ਆਪਾਂ ਸਾਰੇ ਬੱਚੇ ਇਹ ਕਹਿੰਦੇ ਆ ਕਿ ਮੈਨੂੰ ਨੌਕਰੀ ਨਹੀਂ ਮਿਲਦੀ, ਮੈਨੂੰ ਨੌਕਰੀ ਨਹੀਂ ਮਿਲਦੀ, ਮੈਨੂੰ ਸਰਕਾਰੀ ਨੌਕਰੀ ਦਵਾ ਦਿਓ। ਸਰਕਾਰੀ ਨੌਕਰੀ ਲੈਣ ਦੇ ਲਈ ਕੰਪੀਟੀਸ਼ਨ ਦਾ ਕਿਸੇ ਨੂੰ ਨਹੀਂ ਪਤਾ, ਸਰਕਾਰੀ ਨੌਕਰੀਆਂ ਕਦੋਂ ਨਿਕਲਣਗੀਆਂ। ਜਦੋਂ ਮੈਂ ਉਹਨਾਂ, ਚਾਚਾ ਜੀ ਦੱਸੋ ਚਾਚੂ ਨੌਕਰੀਆਂ ਕਦੋਂ ਨਿਕਲਣਗੀਆਂ, ਇਹ ਨੌਕਰੀਆਂ ਜਿਹੜੀਆਂ ਆਲਰੇਡੀ ਫਿਕਸ ਨੇ ਉਹਨਾਂ ਵੱਲ ਸਾਡਾ ਧਿਆਨ ਨਹੀਂ ਜਾ ਰਿਹਾ। ਜਿਹੜੀਆਂ ਇਹ ਨੌਕਰੀਆਂ ਨੇ ਜਿਹੜੀਆਂ ਦਾ ਸ਼ਡਿਊਲ ਫਿਕਸ ਹੈ, ਇਹ ਪ੍ਰੀਲਿਮ ਹੋਣਾ ਡਾਕਟਰ ਸਾਹਿਬ ਨੇ ਦੱਸਿਆ ਮਈ ਦੇ ਮਹੀਨੇ 'ਚ ਹੁੰਦਾ ਹੈ। ਉਸ ਤੋਂ ਬਾਅਦ 3-4 ਮਹੀਨਿਆਂ ਬਾਅਦ ਨਵੰਬਰ ਦਸੰਬਰ ਦੇ ਵਿੱਚ ਉਹਦੇ ਮੇਨ ਪੇਪਰ ਹੋ ਜਾਂਦੇ ਨੇ, 9 ਪੇਪਰ ਹੁੰਦੇ ਆ। ਉਸ ਤੋਂ ਬਾਅਦ ਅਗਲੇ ਸਾਲ ਦੇ ਵਿੱਚ ਜਨਵਰੀ ਫਰਵਰੀ ਦੇ ਵਿੱਚ ਤਕਰੀਬਨ ਫਿਰ ਇੰਟਰਵਿਊ ਹੋ ਜਾਂਦੀ ਹੈ। ਤੇ ਪ੍ਰੀਲਿਮ ਹੋਣ ਤੋਂ ਪਹਿਲਾਂ, ਪ੍ਰੀਲਿਮਿਨਰੀ ਹੋਣ ਤੋਂ ਪਹਿਲਾਂ ਫਿਰ ਇਹ ਸਾਰਾ ਕੁਝ ਨਿਬੜ ਕੇ ਇੱਕ ਬੰਦਾ ਆਫੀਸਰ ਬਣ ਜਾਂਦਾ ਹੈ। ਇਸ ਤਰ੍ਹਾਂ ਅਗਰ ਉਹਦੀ ਕੋਈ ਗ੍ਰੇਡੇਸ਼ਨ ਘੱਟ ਰਹਿੰਦੀ ਹੈ ਤਾਂ ਉਹ ਅਗਲੀ ਵਾਰ ਫਿਰ ਪੇਪਰ ਦੇਣ ਲਈ ਵਿਸ਼ੀਅਸ ਸਰਕਲ ਹੈ ਇੱਕ, ਉਹ ਸਰਕਲ ਦੇ ਵਿੱਚ ਬੱਝਿਆ ਰਹਿੰਦਾ। ਇਸ ਤਰ੍ਹਾਂ ਪ੍ਰਮੋਸ਼ਨ ਹੁੰਦੀ ਰਹਿੰਦੀ ਹੈ। ਤੇ ਸਾਰਾ ਇਹ ਜਿਹੜਾ UPSC ਦਾ ਪੈਟਰਨ ਹੈ, ਪਹਿਲਾਂ ਇਹ ਬੰਦੇ ਕਹਿੰਦੇ ਨੇ ਕਿ ਬੱਚੇ ਕਹਿੰਦੇ ਜੀ ਲਓ ਜੀ ਸਾਨੂੰ ਤਾਂ ਅੰਗਰੇਜ਼ੀ ਸਿੱਖਣੀ ਚਾਹੀਦੀ ਹੈ, ਸਾਨੂੰ ਅੰਗਰੇਜ਼ੀ ਤਾਂ ਆਉਂਦੀ ਨਹੀਂ, ਤੂੰ ਕੀ ਕਰੇਗਾ, ਤੈਨੂੰ ਅੰਗਰੇਜ਼ੀ ਨਹੀਂ ਆਉਂਦੀ ਤੂੰ ਪੜ੍ਹੇਗਾ ਕੀ। ਮਤਲਬ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜੀ UPSC ਹੈ, ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦਾ ਪੇਪਰ ਹੈ, ਇਹ ਜਿਹੜੇ 9 ਪੇਪਰ ਨੇ, ਜਿਹੜਾ ਇੱਕ ਪਹਿਲਾ ਪੇਪਰ ਹੈ ਜਾਂ ਕਿ ਸਟੇਟ ਸਰਵਿਸ ਦਾ ਪੇਪਰ ਹੈ ਜਾਂ ਹਿਮਾਚਲ ਸਰਵਿਸ ਦਾ ਪੇਪਰ ਹੈ ਤੇ ਜਾਂ ਆਪਣੇ ਕੋਈ ਵੀ ਯੂਪੀ ਦੇ ਵਿੱਚ ਆਪਣੇ ਬੱਚੇ ਬਹੁਤ ਨੇ। ਇਹ ਪੇਪਰ ਇਸ ਤਰ੍ਹਾਂ ਹੈਗਾ ਕਿ ਇਹ ਪੇਪਰ ਨੂੰ ਜੇ ਆਪਾਂ ਬੱਚਿਆਂ ਨੂੰ ਪੰਜਾਬੀ ਮੀਡੀਅਮ ਦੇ ਵਿੱਚ, ਉਹਨਾਂ ਬੱਚਿਆਂ ਨੂੰ ਜਿਹੜੇ ਆਪਣੇ ਪਿੰਡ ਚੋਂ ਨਿਕਲ ਨਹੀਂ ਸਕਦੇ, ਜਿਨ੍ਹਾਂ ਕੋਲ ਕੋਈ ਸਾਧਨ ਨਹੀਂ, ਜਿਨ੍ਹਾਂ ਦੇ ਪੇਰੈਂਟ ਲੇਬਰ ਕਰਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹੈ ਵੀ UPSC ਹੁੰਦਾ ਕੀ ਹੈ। ਜਿਨ੍ਹਾਂ ਨੂੰ ਕਹੀਏ, ਮੈਂ ਇੱਥੇ ਲੰਘਿਆ, ਮੈਂ ਕਿਹਾ, ਇਹ ਕਹਿੰਦੇ ਜੀ, ਅੱਜ ਵੀ ਮੈਂ ਕਾਫੀ ਜਦੋਂ ਸਾਰਾ ਲੰਗਰ ਦਾ ਸਮਾਨ ਲੈ ਕੇ ਆਇਆ, ਸਾਡੇ ਲਾਲਾ ਜੀ ਦੇ ਸੀਗੇ ਇੱਕ, ਉਹਨਾਂ ਕੋਲ ਮੈਂ ਗਿਆ, ਮੈਂ ਕਿਹਾ ਜੀ ਮੇਰਾ ਮੁੰਡਾ ਜੀ UPSC ਬਣ ਗਿਆ, IPS ਬਣ ਗਿਆ। ਉਹ ਕਹਿੰਦੇ ਜੀ ਹੁਣ ਥਾਣੇਦਾਰ ਲੱਗੂਗਾ, ਵੀ ਇਹ ਸਾਨੂੰ ਤਾਂ ਇਹੀ ਪਤਾ ਵੀ ਸ਼ਹਿਰ ਦੇ ਵਿੱਚ SHO ਹੀ ਸਭ ਤੋਂ ਵੱਡਾ ਹੁੰਦਾ ਹੈ, ਵੀ ਇਹ ਆਪਾਂ ਇਹਨੂੰ ਰੁਲਦੂ ਲਵਾ ਲਈਏ ਜੀ। ਮਤਲਬ ਇਹ ਅਵੇਅਰਨੈਸ ਹੈਗੀ ਹੈ ਕਿ ਆਪਾਂ ਇਹਨੂੰ ਰੁਲਦੂ ਲਵਾ ਲਈਏ। ਉਹ ਹੁਣ ਕੌਣ ਦੱਸੂਗਾ? ਇਹ ਹੁਣ ਸਾਰੀਆਂ ਗੱਲਾਂ ਸਰਕਾਰਾਂ ਨਹੀਂ ਦੱਸਦੇ, ਨਾ ਸਰਕਾਰਾਂ ਕੋਲ ਕੋਈ ਟਾਈਮ ਹੈ, ਨਾ ਸਰਕਾਰਾਂ ਦੇ ਕੰਮ ਹੈ ਦੱਸਣਾ। ਇਹ ਤਾਂ ਆਪਾਂ ਨੂੰ ਸਾਨੂੰ ਹੰਬਲਾ ਮਾਰਨਾ ਪਊਗਾ, ਤੁਸੀਂ ਆਪਾਂ ਸਾਰੇ ਇਕੱਠੇ ਹੋਈਏ, ਠੀਕ ਹੈ। ਹੁਣ ਇਹ ਜਿਹੜੀ ਘਾਟ ਹੈ, ਪੰਜਾਬੀ ਦੀ ਘਾਟ ਹੈ, ਜਿਵੇਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਡਾਕਟਰ ਜਗਤਾਰ ਸਿੰਘ ਜੀ ਦਾ, ਮੇਰੇ ਬ੍ਰਦਰ ਸਤਵਿੰਦਰ ਚਰਨ ਗੈਸ ਬੋੜਾਂ ਗੇਟ ਨਾਭਾ ਤੋਂ ਆਏ ਨੇ, ਕਾਮਰੇਡ ਸਾਹਿਬ ਜਿਹਨਾਂ ਨੂੰ ਅਸੀਂ ਕਹਿੰਦੇ ਹਾਂ, ਵੀਰ ਸਰਜੀਤ ਚਰਨ ਗੈਸ, ਸੌਰੀ ਇਹਨਾਂ ਦੀ ਸਰਜੀਤ ਗੈਸ ਏਜੰਸੀ ਹੈ ਤੇ ਨਾਲ ਹੀ ਇਹਨਾਂ ਦਾ ਆਪਣਾ ਪੈਟਰੋਲ ਪੰਪ ਹੈ ਮਲੇਰਕੋਟਲਾ ਦੇ ਵਿੱਚ। ਹੋਰ ਬਹੁਤ ਸਾਰੇ ਸੱਜਣ ਵਲੰਟੀਅਰ ਕਰਨ ਨੂੰ ਤਿਆਰ ਨੇ। ਮੇਰੇ ਨਾਲ ਆਹ ਸਰਪੰਚ ਸਾਹਿਬ ਨੇ ਸਾਡੇ ਪਰਮਿੰਦਰ ਜੀ ਸਾਬਕਾ ਨੇ, ਸ਼ਿਵ ਚੰਦ ਜੀ ਇੱਧਰੋਂ ਮੇਰੇ ਇੱਕ ਕਹੇ ਤੋਂ, ਕਿਹੜਾ ਪਿੰਡ ਹੈ ਜੀ? ਬਛਵਾਣਾ, ਮਤਲਬ ਬੁਢਲਾਡੇ ਏਰੀਏ ਤੋਂ ਆਏ ਨੇ। ਮਤਲਬ ਸਾਰਿਆਂ ਨੂੰ ਇਸ ਇੱਕ ਕਾਮਨ ਕਾਜ ਹੈ, ਇਹ ਕਾਮਨ ਕਾਜ ਤੇ ਹਰ ਇੱਕ ਬੰਦਾ ਲੱਗਣ ਨੂੰ ਤਿਆਰ ਹੈ, ਲੇਕਿਨ ਇੰਜਨ ਦੀ ਲੋੜ ਹੈ, ਉਹ ਇੰਜਨ ਅਸੀਂ ਪ੍ਰੋਵਾਈਡ ਕਰ ਦਾਂਗੇ, ਡੱਬੇ ਬਹੁਤ ਨੇ।
ਜੀ, ਡੱਬੇ ਬਹੁਤ ਨੇ, ਇੰਜਣ। ਸਰਕਾਰਾਂ ਦੀ ਜੇ ਆਪਾਂ ਗੱਲ ਕਰੀਏ, ਸਰਕਾਰਾਂ ਤੱਕ ਕੋਈ ਗੱਲ ਪਹੁੰਚਾਉਣੀ ਚਾਹੁੰਦੇ ਹੋ ਵੀ ਸਾਡੇ ਜਿਹੜੇ ਬੱਚੇ ਨੇ ਵਿਦੇਸ਼ਾਂ ਦੀ ਜਗ੍ਹਾ ਤੇ ਇੱਥੇ ਪੜ੍ਹ ਲਿਖ ਕੇ ਅਫਸਰ ਬਣਨ, ਕਿਤੇ ਨਾ ਕਿਤੇ ਜੌਬ ਕਰਨ, ਸਰਕਾਰ ਨੂੰ ਕੀ ਕਹਿਣਾ?
ਮੈਂ punjab sarkar ਜਿਹੜੀ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਆਨਰੇਬਲ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਡਾਕਟਰ ਨੇ, ਜਿਹੜੇ ਮੈਨੂੰ ਅੱਛੀ ਤਰ੍ਹਾਂ ਜਾਣਦੇ ਵੀ ਨੇ, ਉਹਨਾਂ ਨਾਲ ਵੀ ਕਈ ਵਾਰ ਗੱਲ ਹੋਈ ਹੈ। ਉਹ ਚਾਹੁੰਦੇ ਨੇ, ਉਹ ਵੀ ਸਰਕਾਰ ਵੀ ਚਾਹੁੰਦੀ ਹੈ ਕਿ ਆਪਾਂ ਬਰਡਵਾਲ ਸਕੂਲ ਹੈ ਸਰ ਸਾਡੇ ਕੋਲ, ਬਰਡਵਾਲ ਸਕੂਲ ਦੇ ਵਿੱਚ BA ਦੇ ਬੱਚੇ ਹੈਗੇ ਨੇ, ਉਹਨਾਂ ਦੀ ਓਰੀਐਂਟੇਸ਼ਨ ਦਿੱਤੀ ਜਾ ਸਕਦੀ ਹੈ। ਉਹਨਾਂ ਨੂੰ ਇੱਕ ਵਾਰ ਉੱਥੇ ਇੱਕ ਓਰੀਐਂਟੇਸ਼ਨ ਕਲਾਸ ਵੀ ਲਈ ਹੈ। ਇਸ ਤਰ੍ਹਾਂ ਹੋਰ ਬੇਨੜੇ ਇੱਕ ਸਕੂਲ ਹੈਗਾ, ਉੱਥੇ ਵੀ ਕਲਾਸ ਲਈ ਜਾ ਸਕਦੀ ਹੈ, ਲੇਕਿਨ ਉਹਨਾਂ ਦੇ ਰੁਝੇਵੇਂ ਬੜੇ ਹੁੰਦੇ ਨੇ। ਅੱਜ ਹੀ ਮੁੱਖ ਮੰਤਰੀ ਸਾਹਿਬ ਨੇ ਇੱਥੇ ਆਉਣਾ ਸੀਗਾ ਤੇ ਗੁਰਸਿਮਰਤ ਨੇ ਵੀ ਆਉਣਾ ਸੀ, ਤੇ ਉਹ ਸਾਰੇ ਸੁਨਾਮ ਦੇ ਵਿੱਚ ਇੱਕ ਵੱਡਾ ਸ਼ਹੀਦ ਊਧਮ ਸਿੰਘ ਜੀ ਦਾ ਫੰਕਸ਼ਨ ਹੈ, ਉਹ ਵੀ ਸਟੇਟ ਅਵਾਰਡ ਦਾ ਫੰਕਸ਼ਨ ਹੈ। ਮਤਲਬ ਸਰਕਾਰਾਂ ਨੂੰ ਹਰ ਟਾਈਮ ਵਿਹਲ ਘੱਟ ਮਿਲਦੀ ਹੈ ਕਿਉਂਕਿ ਰੁਝੇਵੇਂ ਬੜੇ ਹੁੰਦੇ ਨੇ। ਇਹ ਪਾਵਰਾਂ ਡੈਲੀਗੇਸ਼ਨ ਦੀ ਇਸ ਸਰਕਾਰ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਹੈ। ਪਹਿਲਾਂ ਤਾਂ ਜਿਹੜੀਆਂ ਸਰਕਾਰਾਂ ਸੀ ਉਹਨਾਂ 'ਚ ਪਾਵਰ ਡੈਲੀਗੇਟ ਕਰ ਦਿੰਦੇ ਸੀਗੇ, ਹੁਣ ਇਸ ਦੇ ਵਿੱਚ one man show, window show ਹੈ, ਉਹ ਵਿੰਡੋ ਹੁਣ ਵੱਡੀ ਕਰਨੀ ਪਊਗੀ, ਇਹ ਵਿੰਡੋ ਵੱਡੀ ਅਸੀਂ ਇਹ ਕਰਨੀ ਹੈ।
ਜੀ, ਅੱਜ ਪਿੰਡ ਵੱਲੋਂ, ਪੰਚਾਇਤ ਵੱਲੋਂ, ਗੁਰੂ ਘਰ ਦੀ ਕਮੇਟੀ ਵੱਲੋਂ ਸਨਮਾਨ ਕੀਤਾ ਗਿਆ ਹੈ। ਐਡੀ ਵੱਡੀ ਅਚੀਵਮੈਂਟ ਹੋਈ ਹੈ, ਉਹਨਾਂ ਨੂੰ ਕੁਝ ਕਹਿਣਾ ਪਿੰਡ ਵਾਸੀਆਂ ਨੂੰ ਤੇ ਗੁਰੂ ਘਰ ਦੀ ਕਮੇਟੀ ਤੇ ਪੰਚਾਇਤ?
ਬਿਲਕੁਲ, ਮੈਂ ਸਾਡੇ ਸਰਪੰਚ ਪਰਮਿੰਦਰ ਜੀ ਤੇ ਪੁਰਾਣੇ ਸਰਪੰਚ ਨੇ ਤੇ ਹੋਰ ਜਿਹੜੇ ਮੌਜੂਦਾ ਸਰਪੰਚ ਨੇ ਸਾਡੇ ਭੈਣ ਸ਼੍ਰੀਮਤੀ ਸੁਰਜੀਤ ਕੌਰ ਜੀ ਨੇ ਤੇ ਉਹਨਾਂ ਦਾ ਬੇਟਾ ਮਨਦੀਪ ਸਿੰਘ, ਉਹਨਾਂ ਦਾ ਬਹੁਤ ਸਹਿਯੋਗ ਰਿਹਾ ਤੇ ਹੋਰ ਸਾਰੀ ਸ਼੍ਰੋਮਣੀ ਕਮੇਟੀ, ਜਿਹਨਾਂ ਛੋਟਾ ਨਾਂ ਮੁੰਡੇ ਦਾ ਕੁਲਵਿੰਦਰ, ਬੀਟੀ ਦਾ ਨਾਂ ਕੀ ਹੈ? ਕੁਲਵਿੰਦਰ ਸਿੰਘ, ਹਾਂਜੀ, ਕੁਲਵਿੰਦਰਪਾਲ ਸਿੰਘ ਬੀਟੀ ਉਹਨਾਂ ਨੂੰ ਕਹੀਦਾ। ਤੇ ਆਪਣੇ ਸਰਦਾਰ ਮਹਿਮਾ ਸਿੰਘ ਜੀ, ਪਹਿਲਾਂ ਦੱਸਿਆ ਮੈਂ, ਮੇਰੇ ਪਾਪਾ ਦੇ ਦੋਸਤ ਰਹੇ ਨੇ, ਉਹਨਾਂ ਦੇ ਬੇਟੇ ਨੇ ਰਾਜਵੰਤ ਸਿੰਘ ਜੀ, ਇਹ ਵੀ ਕੈਨੇਡਾ ਵਗੈਰਾ ਜਾ ਕੇ ਆਏ ਨੇ, ਹਨਾ। ਇਹ ਸਾਰੇ ਬੰਦੇ ਅਵੇਅਰ, ਬਹੁਤ ਜ਼ਿਆਦਾ ਨੌਲੇਜ ਰੱਖਦੇ ਨੇ, ਇਹ ਚਾਹੁੰਦੇ ਨੇ, ਲੇਕਿਨ ਉਹੀ ਗੱਲ ਹੈ ਵੀ ਇਹ ਕਹਿੰਦੇ ਨੇ ਜੀ ਅਸੀਂ ਤਾਂ ਤੁਹਾਡੇ ਨਾਲ ਆ ਜੀ, ਡੱਬੇ ਬਣੇ ਪਏ ਨੇ, ਇੰਜਨਾਂ ਦੀ ਲੋੜ ਹੈ। ਹੁਣ ਆ ਕੇ ਮੇਰਾ ਵੱਡਾ ਭਰਾ ਇੱਕ ਵੱਡਾ ਇੰਜਨ ਮੇਰੇ ਤੋਂ ਵੀ ਡਬਲ ਇੰਜਨ ਸਰਕਾਰ ਨਹੀਂ, ਡਬਲ ਇੰਜਨ UPSC ਹੋ ਗਈ, 4x4 ਚੱਲੇਗੀ।
ਡਬਲ ਇੰਜਨ ਹੋ ਗਿਆ ਫਿਰ। ਜੀ, ਗੱਲਬਾਤ ਕਰਨ ਲਈ ਸ਼ੁਕਰੀਆ। ਇਸ ਖੁਸ਼ੀ ਦੇ ਮੌਕੇ ਤੇ ਜਿਸ ਤਰ੍ਹਾਂ ਧਾਰਮਿਕ ਤੇ ਰਾਜਨੀਤਿਕ ਸ਼ਖਸੀਅਤਾਂ ਪਹੁੰਚੀਆਂ ਨੇ, ਡਾਕਟਰ ਜਗਤਾਰ ਸਿੰਘ ਵੀ ਪਹੁੰਚੇ ਨੇ ਜੋ ਸਾਬਕਾ IRS ਅਫਸਰ ਨੇ। ਇਹ ਡਾਕਟਰ ਸਾਹਿਬ ਦੇ ਬੜੇ ਅੱਛੇ ਵਿਚਾਰ ਨੇ, ਗੱਲਬਾਤ ਕਰਦੇ ਹਾਂ ਇਸ ਖੁਸ਼ੀ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ। ਡਾਕਟਰ ਸਾਹਿਬ, ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਜੀ, ਤੁਹਾਡੇ ਮਿੱਤਰ ਦਾ ਜਨਮ ਦਿਨ ਵੀ ਅੱਜ, ਬੇਟਾ IPS ਵੀ ਬਣਿਆ ਤੇ ਤੁਸੀਂ ਖੁਦ UPSC ਦੇ ਵਿੱਚ ਰਹੇ ਹੋ, ਪੜ੍ਹੇ ਹੋ, ਪੜ੍ਹਾਈ ਕੀਤੀ ਹੈ, ਵੱਡੇ ਅਫਸਰ ਬਣੇ ਹੋ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਪਹਿਲਾਂ ਤਾਂ ਡਾਕਟਰ ਕਰਮਜੀਤ ਨੂੰ ਬਹੁਤ ਬਹੁਤ ਮੁਬਾਰਕ ਜਨਮ ਦਿਨ ਦੀ, ਤੇ ਦੂਸਰਾ ਬੇਟਾ ਗੁਰਸਿਮਰਤ, ਉਹਨਾਂ ਨੂੰ ਲੱਖ ਲੱਖ ਮੁਬਾਰਕਾਂ, ਉਹਨਾਂ ਦੇ ਨਾਲ ਸਾਰੇ ਪਿੰਡ ਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਤੇ ਏਰੀਏ ਨੂੰ ਮਾਣ ਹੈ, ਕਿਉਂਕਿ ਜ਼ਿਲ੍ਹੇ ਵਿੱਚੋਂ ਹੀ ਕੁਛ ਲੋਕ ਹੁੰਦੇ ਨੇ। ਜਿਸ ਤਰ੍ਹਾਂ ਮੈਂ ਜਦੋਂ ਆਪਣੀ ਗੱਲ ਕਰਾਂ ਤਾਂ ਮੈਂ ਜਦੋਂ ਸਿਲੈਕਟ ਹੋਇਆ ਤਾਂ ਮੈਂ ਪੂਰੇ ਪੰਜਾਬ ਚੋਂ ਇੱਕੋ ਬੰਦਾ ਸੀਗਾ ਜਿਹੜਾ IRS ਵਿੱਚ ਹੈ। ਪੂਰੇ ਪੰਜਾਬ 'ਚ, ਨਾ ਹਰਿਆਣੇ ਦਾ, ਨਾ ਹਿਮਾਚਲ ਦਾ, ਨਾ ਜੰਮੂ ਕਸ਼ਮੀਰ ਦਾ, ਨਾਰਥ ਇੰਡੀਆ ਵਿੱਚੋਂ ਇੱਕ ਬੰਦਾ ਮੈਂ ਉੱਥੇ ਅਕੈਡਮੀ 'ਚ ਪਹੁੰਚਿਆ। ਤੇ ਬਹੁਤ ਹੀ ਜਿਹੜੇ ਆਲੇ ਦੁਆਲੇ ਦੇ ਪਿੰਡ ਨੇ, ਹੁਣ ਅਸੀਂ ਸਾਡੇ ਪਿੰਡ ਜਿੱਦਾਂ ਇਹਨਾਂ ਨੇ ਦੱਸਿਆ ਡਾਕਟਰ ਸਾਹਿਬ ਨੇ ਵੀ ਇੱਥੇ ਸਕੂਲ ਨਹੀਂ ਸੀਗਾ, ਸਕੂਲ ਹੀ ਬਾਅਦ ਚ ਹੋਇਆ।
ਜੀ ਜੀ,
ਤੇ ਦੇਖੋ ਜੀ, ਝੋਲਾ ਪਾ ਕੇ ਮੈਂ ਮੋਢੇ ਦੇ ਵਿੱਚ ਉਹ ਦੂਸਰੇ ਪਿੰਡ 'ਚ ਛੋਟਾ ਜਿਹਾ ਬੱਚਾ, ਹੁਣ ਆਪਣੇ ਪਹਿਲੀ ਵਾਲੇ ਬੱਚੇ ਨੂੰ ਗੱਡੀ ਛੱਡ ਕੇ ਆਉਂਦੇ ਨੇ, ਉਹਨੂੰ ਫਿਰ ਲੈ ਕੇ ਆਉਣਾ, ਛੱਡ ਕੇ ਆਓ। ਉਸ ਵੇਲੇ ਕੋਈ ਨਾ ਲੈ ਕੇ ਆਉਂਦਾ ਨਾ ਕੋਈ ਛੱਡਦਾ, ਤੇ ਉਹ ਆਪਣੇ ਆਪ ਝੋਲਾ ਪਾ ਕੇ ਜਾ ਰਹੇ ਬੱਚੇ ਨਾਲ ਤੁਰੇ ਜਾਂਦੇ ਜੀ। ਤੇ ਅੱਜ ਦੀ ਜੇ ਦੇਖੀਏ ਬਹੁਤ ਸਾਨੂੰ ਸੁੱਖ ਸੁਵਿਧਾ ਮਿਲੀ ਹੈ। ਜੇ ਪਹਿਲਾਂ ਅਸੀਂ ਕੰਪੇਅਰ ਕਰਦੇ ਹਾਂ ਤੇ ਨਾਲ ਗੱਡੀਆਂ, ਮੋਟਰਾਂ, ਸੜਕਾਂ ਸਭ ਕੁਛ ਹੈ, ਉਸ ਵੇਲੇ ਕੁਛ ਵੀ ਨਹੀਂ ਸੀਗਾ।
ਡਾਕਟਰ ਸਾਹਿਬ ਬਿਲਕੁਲ, ਉਦੋਂ ਤੁਹਾਡੇ ਮਤਲਬ ਬੰਦੇ ਦੇ ਪੜ੍ਹਨ ਦੀ ਚਾਹਨਾ ਹੁੰਦੀ ਸੀ ਵੀ ਮੈਂ ਪੜ੍ਹਾਂ, ਸਾਧਨ ਘੱਟ ਸੀ। ਅੱਜ ਸਾਧਨ ਬਹੁਤ ਨੇ ਪਰ ਬੱਚਿਆਂ ਦੇ ਵਿੱਚ ਚਾਹਨਾ ਹੈ ਨਹੀਂ, ਕੀ ਕਹਿਣਾ ਚਾਹੁੰਦੇ ਹੋ?
ਇਹਦਾ ਮੇਨ ਮੈਂ ਜੋ ਕਹਿ ਰਿਹਾ ਸੀ ਮੋਟੀਵੇਸ਼ਨ ਦੀ ਜ਼ਰੂਰਤ ਹੈ। ਪਿੰਡਾਂ ਵਿੱਚ ਜਿਹੜੇ ਸਕੂਲ ਨੇ ਜਾਂ ਕਾਲਜ ਨੇ ਜਾਂ ਯੂਨੀਵਰਸਿਟੀਆਂ ਨੇ, ਉੱਥੇ ਬੱਚਿਆਂ ਨੂੰ ਮੋਟੀਵੇਟ ਕਰਨਾ ਚਾਹੀਦਾ, ਕਿਉਂਕਿ ਮੋਟੀਵੇਸ਼ਨ ਤੋਂ ਉਹਨੂੰ ਲੱਗਦਾ ਅੰਧੇਰਾ ਕਿ ਕੁਛ ਨਹੀਂ ਦਿਖਾਈ ਦਿੰਦਾ ਅੱਗੇ। ਕਿਉਂਕਿ ਜਿਹੜਾ ਇਹ ਕੰਪੀਟੀਸ਼ਨ ਹੈ UPSC ਦਾ, ਹਰ ਸਾਲ ਪਲੈਨਡ ਹੈ। ਉਹਨਾਂ ਨੇ ਪਹਿਲਾਂ ਹੀ ਦੇ ਦਿੱਤਾ, ਡੇਟ ਦੇ ਦਿੱਤੀ 31 ਮਈ ਨੂੰ ਇਹਦਾ ਹੋਣਾ ਜੀ ਪ੍ਰੀਲਿਮਿਨਰੀ ਐਗਜ਼ਾਮ, ਫਿਰ ਮੇਨ ਐਗਜ਼ਾਮ ਦੀ ਡੇਟ ਦਿੱਤੀ ਹੋਈ ਆ, ਇੰਟਰਵਿਊ, ਸਾਰਾ ਕੁਝ ਪੂਰਾ ਫਿਕਸ ਹੈ।
ਸ਼ਡਿਊਲ ਹੈ ਉਹ ਸਾਰੀ UPSC ਦੀ, ਉਹ ਪਹਿਲਾਂ ਹੀ ਫਿਕਸ ਕਰਕੇ ਭੇਜ ਦਿੰਦੇ ਨੇ ਉਹ।
ਜੀ ਡਾਕਟਰ ਸਾਹਿਬ, ਜਿੱਦਾਂ UPSC ਦੀ ਤਿਆਰੀ ਵਾਸਤੇ ਫ੍ਰੀ ਚੈਨਲ ਇਹਨਾਂ ਨੇ ਇੱਕ ਕਿਹਾ ਵੀ ਮੈਂ ਕਰਾਂਗਾ ਬੱਚਿਆਂ ਨੂੰ, ਉਹਦੇ ਵਿੱਚ ਤੁਸੀਂ ਕਿਸ ਤਰ੍ਹਾਂ ਦਾ ਸਾਥ ਦਿਓਗੇ?
ਉਹਦੇ ਵਿੱਚ ਉਹੀ ਡਾਕਟਰ ਸਾਹਿਬ ਨੇ ਦੱਸਿਆ ਨਾ, ਜਾਂ ਪਿੰਡ ਵਿੱਚ ਵੀ ਬੱਚੇ ਬਾਹਰ ਨਹੀਂ ਜਾਂਦੇ, ਕੁਝ 5-7 ਬੱਚੇ ਤਿਆਰ ਹੋ ਜਾਣ, ਅਸੀਂ ਆਪਣਾ ਟਾਈਮ ਕੱਢ ਕੇ ਸਪੈਸ਼ਲੀ ਇੱਥੇ ਉਹਨਾਂ ਦੀ ਕੋਚਿੰਗ ਵਾਸਤੇ ਆਇਆ ਕਰਾਂਗੇ। ਜਿੱਦਾਂ ਸਾਡੇ ਨਾਲ ਦੇ ਹੋਰ ਲੋਕ ਜਿਹੜੇ ਪੜ੍ਹੇ ਲਿਖੇ ਸਾਡੇ ਨਾਲ ਦੇ ਸਾਥੀ ਨੇ, ਉਹਨਾਂ ਨੂੰ ਨਾਲ ਲੈ ਕੇ ਅਸੀਂ ਇੱਕ ਪਿੰਡ ਨੂੰ ਡਿਵੈਲਪ ਕਰ ਸਕਦੇ ਹਾਂ, ਅਡਾਪਟ ਕਰ ਲਾਂਗੇ ਪਿੰਡ ਨੂੰ। ਫਿਰ ਪਿੰਡ ਦੇ ਵਿੱਚ ਆਓ, ਅਸੀਂ ਤੁਹਾਨੂੰ ਫ੍ਰੀ ਆ ਕੇ ਚੱਲ ਕੇ ਆਵਾਂਗੇ, ਤੁਹਾਡਾ ਇੱਥੇ ਟਾਈਮ ਲਗਾ ਕੇ ਫਿਰ ਵਾਪਸ ਜਾਵਾਂਗੇ, ਹੋਰ ਦੂਸਰਾ ਪਿੰਡ ਦੇਖਾਂਗੇ।
ਬਹੁਤ ਅੱਛੀ ਗੱਲ ਕੀਤੀ ਹੈ ਡਾਕਟਰ ਸਾਹਿਬ ਨੇ ਵੀ ਜੇ ਕਿਸੇ ਵੀ ਏਰੀਆ ਦੇ ਵਿੱਚੋਂ ਬੱਚੇ ਆ ਕੇ ਇੱਥੇ ਸਭ ਤੋਂ ਪੜ੍ਹਾਈ ਕਰ ਸਕਦੇ ਨੇ, UPSC ਬਾਰੇ ਸਮਝ ਸਕਦੇ ਨੇ। ਪੰਜਾਬੀ ਦੇ ਵਿੱਚ YouTube channel ਵੀ ਇੱਕ ਬਣਾਇਆ ਜਾਊਗਾ ਜਿਹੜਾ ਪੰਜਾਬ ਦੇ ਬੱਚਿਆਂ ਨੂੰ ਮੋਟੀਵੇਸ਼ਨ ਕਰੂਗਾ। ਇਸੇ ਤਰ੍ਹਾਂ ਇਹਨਾਂ ਨੇ ਕਿਹਾ ਵੀ ਇਸ ਟਾਈਮ ਘਾਟ ਹੈ, ਜੇ ਬੱਚਿਆਂ ਨੂੰ ਦੱਸਿਆ ਜਾਵੇ, ਚਾਨਣਾ ਦਿਖਾਇਆ ਜਾਵੇ ਤਾਂ ਸਾਡੇ ਬੱਚੇ ਫਿਰ ਟੌਪ ਨੂੰ ਛੂਹ ਸਕਦੇ ਨੇ। ਅਖੰਡ ਪਾਠ ਸਾਹਿਬ ਦੀ ਸਮਾਪਤੀ ਹੋਈ ਹੈ, ਭੋਗ ਪਾਏ ਗਏ ਨੇ, ਖੁਸ਼ੀ ਦਾ ਮੌਕਾ ਬਹੁਤ, ਕਿਉਂਕਿ ਡਾਕਟਰ ਕਰਮਜੀਤ ਜੋ ਇਸ ਪਿੰਡ ਦੇ ਜੰਮਪਲ ਨੇ, ਜਿਨ੍ਹਾਂ ਦਾ ਬੇਟਾ IPS ਕੀਤੀ ਹੈ, ਪਿੰਡ ਦਾ ਤੇ ਇਲਾਕੇ ਦਾ ਨਾਂ ਰੋਸ਼ਨ ਕੀਤਾ ਹੈ। ਪੂਰੇ ਇਲਾਕੇ ਦੇ ਵਿੱਚੋਂ ਰਾਜਨੀਤਿਕ ਸ਼ਖਸੀਅਤਾਂ ਵੀ ਪਹੁੰਚੀਆਂ ਨੇ, ਧਾਰਮਿਕ ਸ਼ਖਸੀਅਤਾਂ ਵੀ ਪਹੁੰਚੀਆਂ ਨੇ ਤੇ ਸਾਡੇ ਨਾਲ ਕਾਂਗਰਸ ਪਾਰਟੀ ਦੇ ਉੱਘੇ ਨੇਤਾ ਜੁੜੇ ਨੇ, ਗੱਲਬਾਤ ਕਰਦੇ ਆ। ਉਹਨਾਂ ਨੇ ਵੀ ਇਹਨਾਂ ਦੇ ਜਨਮ ਦਿਨ ਦੀਆਂ ਵਧਾਈਆਂ ਵੀ ਦਿੱਤੀਆਂ ਨੇ, ਬੇਟਾ IPS ਬਣਿਆ, ਇਲਾਕੇ ਦਾ ਨਾਂ ਰੋਸ਼ਨ ਕੀਤਾ ਹੈ ਤੇ ਗੱਲਬਾਤ ਕਰਦੇ ਆ ਕੀ ਕਹਿਣਾ ਚਾਹੁੰਦੇ ਆ, ਕਿਉਂਕਿ ਨੌਜਵਾਨ ਪੀੜ੍ਹੀ ਜਿਹੜੀ ਵਿਦੇਸ਼ਾਂ ਨੂੰ ਭੱਜੀ ਜਾ ਰਹੀ ਹੈ, ਕੁਝ ਨੌਜਵਾਨ ਸਾਡੇ ਨਸ਼ੇ 'ਚ ਗੁਲਤਾਨ ਹੋ ਰਹੇ ਨੇ, ਜ਼ਿੰਮੇਵਾਰੀ ਸਾਡੀ ਬਣਦੀ ਹੈ, ਸਾਡੇ ਸਮਾਜ ਦੀ ਬਣਦੀ ਹੈ, ਸਾਡੇ ਚੁਣੇ ਹੋਏ ਲੀਡਰਾਂ ਦੀ ਬਣਦੀ ਹੈ। ਤੇ ਬਾਈ ਜੀ ਕੀ ਕਹਿੰਦੇ ਨੇ ਤੇ ਆਪਾਂ ਗੱਲਬਾਤ ਕਰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕਿ ਅੱਜ ਡਾਕਟਰ ਸਾਹਿਬ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਅਸੀਂ ਵੀ ਦਿੱਤੀਆਂ, ਬੇਟਾ IPS ਬਣਿਆ ਤੇ ਤੁਸੀਂ ਵੀ ਯੂਥ ਨੂੰ ਰਿਪਰੈਜ਼ੈਂਟ ਕਰਦੇ ਹੋ, ਕਾਂਗਰਸ ਪਾਰਟੀ ਦੇ ਵੀ ਨੁਮਾਇੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਈ ਜੀ, ਸਾਡੇ ਲਈ, ਸਾਡੇ ਹਲਕੇ ਲਈ ਤੇ ਸਾਡੇ ਪਿੰਡ ਰੋਜੂਵਾਲ ਲਈ ਇਹ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਡਾਕਟਰ ਕਰਮਜੀਤ ਸਿੰਘ ਜੀ ਦੇ ਬੇਟਾ ਜੀ ਗੁਰਸਿਮਰਤ ਸਿੰਘ ਨੇ IPS ਕੀਤੀ ਹੈ। ਸਾਡੇ ਲਈ ਬਹੁਤ ਵੱਡੀ ਮਾਣ ਦੀ ਗੱਲ ਹੈ। ਅਸੀਂ ਹਰ ਇੱਕ ਪੇਰੈਂਟਸ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬਾਹਰ ਦਾ ਭੁਲੇਖਾ ਕੱਢ ਕੇ ਨਾ ਤੁਸੀਂ ਆਪਦੇ ਬੱਚਿਆਂ ਨੂੰ ਯਾਰ ਇੱਥੇ IPS IAS ਕਰਾਓ।
ਜੀ।
ਦੇਖੋ, ਸਾਨੂੰ ਪਿੱਛੇ ਜਿਹੇ ਨਾ ਇੱਕ ਆਫੀਸਰ ਨੇ ਮੈਨੂੰ ਕੋਈ ਗੱਲ ਕਹੀ, ਕਹਿੰਦੇ ਯਾਰ ਆਪਣੇ ਲੋਕੀ ਰੌਲਾ ਪਾਉਂਦੇ ਆ ਕਿ ਇੱਥੇ ਬਾਹਰਲੀਆਂ ਸਟੇਟਾਂ ਤੋਂ ਆਫੀਸਰ ਲੱਗਦੇ ਨੇ, ਤਾਂ ਯਾਰ ਪੰਜਾਬ ਤਾਂ ਬਾਹਰ ਤੁਰਿਆ ਫਿਰਦਾ ਹੈ, ਪੰਜਾਬ ਦਾ ਬੱਚਾ ਕੋਈ ਪੜ੍ਹਦਾ ਹੀ ਨਹੀਂ ਤਾਂ ਬਾਹਰਲੀਆਂ ਸਟੇਟਾਂ ਤੋਂ ਹੀ ਲੱਗਣੇ ਨੇ। ਔਰ ਤੁਸੀਂ ਆਪਦੇ ਕੋਈ ਪਾਣੀਆਂ ਦਾ ਮੁੱਦਾ, ਕੋਈ ਵੀ ਚੀਜ਼ ਹੈ, ਤੁਸੀਂ ਹਰਿਆਣੇ ਰਾਜਸਥਾਨ ਨੂੰ ਕਿੱਦਾਂ ਰੋਕ ਸਕਦੇ ਹੋ ਜਦੋਂ IPS IAS ਤਾਂ ਉਹਨਾਂ ਦੇ ਬੈਠੇ ਨੇ ਤੁਹਾਡੇ ਤੇ ਆਏ, ਹਨਾ?
ਜੀ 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 ਜੀ।
ਤਾਂ ਇਸ ਕਰਕੇ ਅਸੀਂ ਡਾਕਟਰ ਸਾਹਿਬ ਵੀ ਅੱਧੇ ਅੰਦਰ ਇਹਨਾਂ ਨੇ ਗੱਲ ਕਰੀ ਹੈ ਕਿ ਮੈਂ ਬੱਚਿਆਂ ਨੂੰ ਅੱਗੇ ਇਸ ਨੌਲੇਜ ਲਈ ਹਨਾ 2 ਘੰਟੇ ਇਹਨਾਂ ਨੂੰ ਟਾਈਮ ਦੇਵਾਂਗਾ, ਤਾਂ ਅਸੀਂ ਇਹਨਾਂ ਦੀ ਹੈਲਪ ਵੀ ਕਰਾਂਗੇ। ਬੜੀ ਚੰਗੀ ਗੱਲ, ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਡਾਕਟਰ ਸਾਹਿਬ ਦੇ ਬੇਟਾ ਜੀ ਗੁਰਸਿਮਰਨ ਜੀ IPS।
ਜੀ, ਤੁਹਾਡਾ ਸ਼ੁਭ ਨਾਮ ਕੀ ਹੈ ਤੇ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਹਰਦੀਪ ਸਿੰਘ ਮੇਰਾ ਨਾਮ ਹੈ ਜੀ, ਇਸ ਧੂਰੀ ਹਲਕੇ ਤੋਂ ਬਿਲੋਂਗ ਕਰਦਾ ਜੀ, ਦੌਲਤਪੁਰ ਮੇਰਾ ਪਿੰਡ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਨਾਮ?
ਮੈਂ ਯਾਦਵਿੰਦਰ ਸਿੰਘ, ਸਰਪੰਚ ਸ਼ਬੀਲਪੁਰ ਕਲਵਾਣਾ ਤੋਂ।
ਸਰ, ਡਾਕਟਰ ਸਾਹਿਬ ਦੇ ਬੇਟੇ ਨੇ IPS ਬਣੇ ਨੇ, ਉਹਨਾਂ ਨੇ ਪਹਿਲੇ ਦਿਨ ਵੀ ਪਿੰਡ 'ਚ ਸਮਾਗਮ ਕਰਵਾਇਆ ਸੀਗਾ, ਤੀਆਂ ਦਾ ਪ੍ਰੋਗਰਾਮ ਕਰਵਾਇਆ ਸੀ ਤੇ ਅੱਜ ਵੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਗੱਲ ਹੈ, ਨਗਰ ਨੇ ਖੁਸ਼ੀ ਨਾਲ ਬੱਚੇ ਦੇ IPS select ਹੋਣ ਤੇ ਵਧੀਆ ਉਪਰਾਲਾ ਕੀਤਾ। ਕੁਝ ਹੋਰ ਬੱਚਿਆਂ ਨੂੰ ਵੀ ਦੇਖ ਕੇ ਉਹਨਾਂ ਨੂੰ ਲੱਗੂ ਕਿ ਅਸੀਂ ਆਪਣਾ ਅੱਗੇ ਵਧੀਏ, ਪੜ੍ਹੀਏ, ਲਗਨ ਲੱਗੂ ਬੱਚਿਆਂ ਨੂੰ। ਤਾਂ ਵਧੀਆ ਲੱਗਾ ਸਾਨੂੰ ਵੀ, ਬਹੁਤ ਖੁਸ਼ੀ ਹੋਈ। ਡਾਕਟਰ ਸਾਹਿਬ ਆਪ ਵੀ ਬਹੁਤ ਮਿਹਨਤੀ ਨੇ, ਸਾਡੇ ਉੱਥੇ ਸੇਵਾਵਾਂ ਨਿਭਾ ਕੇ ਆਏ ਨੇ, ਪਾਤੜਾਂ, ਸਮਾਣਾ, ਵਧੀਆ ਮਿੱਤਰ ਨੇ ਸਾਡੇ, ਸਾਨੂੰ ਬਹੁਤ ਖੁਸ਼ੀ ਹੋਈ।
ਤੁਸੀਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇਹੋ ਜਿਹੇ ਬੱਚਿਆਂ ਨੂੰ ਦੇਖ ਕੇ ਵਧੀਆ ਪੜ੍ਹਨ ਲਿਖਣ ਤੇ ਸੇਧ ਲੈਣ, ਇਹਨਾਂ ਤੋਂ ਵੀ ਸਿੱਖਿਆ ਲੈਣ ਤੇ ਵਧੀਆ ਅੱਗੇ ਵਧਣ।
ਡਾਕਟਰ ਸਾਹਿਬ ਦਾ ਜਨਮ ਦਿਨ ਸੀ, ਤੁਸੀਂ ਵੀ ਪਹੁੰਚੇ ਹੋ ਇਸ ਮੌਕੇ ਤੇ, ਤੁਸੀਂ ਕੀ ਕਹਿਣਾ ਚਾਹੋਗੇ?
ਡਾਕਟਰ ਸਾਹਿਬ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ, ਦਿਨ ਦੁੱਗਣੀ ਰਾਤ ਚੌਗੁਣੀ ਹੋਰ ਤਰੱਕੀ ਕਰਨ ਅੱਗੇ ਵੀ, ਪਰਮਾਤਮਾ ਦੀ ਬਹੁਤ ਕਿਰਪਾ ਹੈ, ਹੋਰ ਵੀ ਹੋਵੇ।